ਸਾਧ ਸੰਗਤ ਜੀ, ਗੰਜ ਮਹੱਲਾ ਲਾਹੌਰ ਤੋਂ ਭਾਈ ਮੋਹਨ ਜੀ, ਭਾਈ ਆਲਖ ਜੀ, ਭਾਈ ਜੋਧਾ ਜੀ ਅਤੇ ਭਾਈ ਜੱਲੋ ਜੀ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਚਰਨ ਸ਼ਰਨ ਵਿੱਚ ਇਹ ਚਾਰ ਸਿੱਖ ਆਉਂਦੇ ਹਨ। ਸਾਧ ਸੰਗਤ ਜੀ, ਇਹ ਚਾਰੇ ਸਿੱਖ ਗੁਰੂ ਘਰ ਦੇ ਮਸੰਦ ਸਨ ਅਤੇ ਗੁਰੂ ਘਰ ਦੀ ਦਸਵੰਧ ਦੀ ਮਾਇਆ ਸਿੱਖਾਂ ਪਾਸੋਂ ਇਕੱਠੀ ਕਰਕੇ ਸਤਿਗੁਰਾਂ ਦੇ ਖਜ਼ਾਨੇ ਵਿੱਚ ਜਮ੍ਹਾਂ ਕਰਾਉਂਦੇ ਸਨ। ਇਹ ਗੁਰੂ ਘਰ ਦੀ ਭੇਟਾ ਵਿੱਚੋਂ ਇੱਕ ਕਾਣੀ ਕੌਡੀ ਵੀ ਆਪਣੇ ਪਾਸ ਰੱਖਣੀ ਬਹੁਤ ਵੱਡਾ ਪਾਪ ਸਮਝਦੇ ਸਨ। ਸਾਧ ਸੰਗਤ ਜੀ, ਐਸੀ ਜਾਣੀ ਉੱਚੀ ਅਵਸਥਾ ਵਾਲੇ ਇਹ ਸਿੱਖ ਸਨ। ਇਹ ਸਿੱਖ ਲਾਹੌਰ ਦੇ ਗੰਜ ਮਹੱਲੇ ਦੇ ਵਸਨੀਕ ਸਨ। ਇੱਕ ਦਿਨ ਇਹਨਾਂ ਨੇ ਸਤਿਗੁਰਾਂ ਦੇ ਦਰਸ਼ਨ ਕਰਨ ਦੀ ਇੱਛਾ ਪ੍ਰਗਟਾਈ। ਇਸ ਤਰ੍ਹਾਂ ਇਹ ਚਾਰੇ ਗੁਰਸਿੱਖ ਸਲਾਹ ਕਰਕੇ ਇੱਕ ਰਥ ਤੇ ਸਵਾਰ ਹੋ ਕੇ ਅੰਮ੍ਰਿਤਸਰ ਨੂੰ ਚੱਲ ਪਏ। ਜਦੋਂ ਕੁਝ ਰਸਤਾ ਤੈਅ ਕੀਤਾ ਤਾਂ ਬਹੁਤ ਵੱਡਾ ਭਿਆਨਕ ਸੱਪ ਰਥ ਦੇ ਅੱਗੇ ਆ ਕੇ ਖੜ੍ਹਾ ਹੋ ਗਿਆ। ਫਿਰ ਇਹਨਾਂ ਨੇ ਉਸ ਜਗ੍ਹਾ ਤੋਂ ਰਸਤਾ ਬਦਲ ਕੇ ਦੂਸਰੇ ਰਸਤੇ ਵਿੱਚ ਜਾਣ ਦੀ ਕੋਸ਼ਿਸ਼ ਕੀਤੀ ਤਾਂ ਉਹ ਸੱਪ ਫਿਰ ਦੂਜੇ ਪਾਸੇ ਰਥ ਦੇ ਅੱਗੇ ਆ ਕੇ ਫਿਰ ਖੜ੍ਹਾ ਹੋ ਗਿਆ। ਫਿਰ ਭਾਈ ਮੋਹਨ ਜੀ ਨੇ ਵਿਚਾਰ ਕੀਤਾ ਕਿ ਇਹ ਸੱਪ ਵਾਰ-ਵਾਰ ਸਾਡਾ ਰਸਤਾ ਕਿਉਂ ਰੋਕਦਾ ਹੈ, ਇਸ ਦਾ ਇਸ ਦੇ ਵਿੱਚ ਕੀ ਗੱਲਬਾਤ ਹੈ। ਫਿਰ ਭਾਈ ਮੋਹਨ ਨੇ ਇੱਕ ਘੜੇ ਦਾ ਪ੍ਰਬੰਧ ਕੀਤਾ ਕਿ ਇੱਕ ਘੜਾ ਲਿਆ ਕੇ ਤੇ ਇਸ ਘੜੇ ਵਿੱਚ ਸੱਪ ਨੂੰ ਅਸੀਂ ਪਾ ਲਵਾਂਗੇ। ਤਾਂ ਉਹਨਾਂ ਨੇ ਇਹ ਘੜਾ ਲਿਆ ਕੇ ਰਥ ਦੇ ਅੱਗੇ ਰੱਖ ਦਿੱਤਾ ਤੇ ਸੱਪ ਨੂੰ ਸੰਬੋਧਨ ਕਰਕੇ ਬਚਨ ਕੀਤਾ ਕਿ ਹੇ ਭਾਈ, ਅਸੀਂ ਤਾਂ ਸ੍ਰੀ ਅੰਮ੍ਰਿਤਸਰ ਵਿਖੇ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰਨ ਲਈ ਚੱਲੇ ਹਾਂ। ਜੇਕਰ ਤੂੰ ਵੀ ਜਾਣਾ ਚਾਹੁੰਦਾ ਹੈ ਤਾਂ ਇਸ ਘੜੇ ਵਿੱਚ ਵੜ ਜਾਣਾ ਕਰੋ। ਸੱਪ ਉਸੇ ਵੇਲੇ ਘੜੇ ਦੇ ਵਿੱਚ ਵੜ ਗਿਆ। ਭਾਈ ਮੋਹਨ ਜੀ ਨੇ ਘੜੇ ਦਾ ਮੂੰਹ ਕੱਪੜੇ ਨਾਲ ਬੰਨ੍ਹ ਕੇ ਘੜੇ ਨੂੰ ਰਥ ਦੇ ਉੱਤੇ ਹੀ ਰੱਖ ਲਿਆ। ਫਿਰ ਇਹ ਚਾਰੇ ਹੀ ਸਤਿਗੁਰਾਂ ਦੀ ਹਜ਼ੂਰੀ ਵਿੱਚ ਆਏ ਅਤੇ ਸਤਿਗੁਰਾਂ ਦੇ ਦਰਸ਼ਨ ਕੀਤੇ ਹਨ। ਸਤਿਗੁਰਾਂ ਨੇ ਇਹਨਾਂ ਨੂੰ ਪੁੱਛਿਆ ਕਿ ਭਾਈ ਤੁਸੀਂ ਕਿੰਨੇ ਜਣੇ ਆਏ ਹੋ? ਸਤਿਗੁਰਾਂ ਦਾ ਬਚਨ ਸੁਣ ਕੇ ਭਾਈ ਮੋਹਨ ਜੀ ਕਹਿਣ ਲੱਗੇ ਕਿ ਹੇ ਸਤਿਗੁਰੂ ਜੀ, ਅਸੀਂ ਚਾਰ ਜਣੇ ਆਏ ਹਾਂ। ਸਤਿਗੁਰੂ ਜੀ ਕੜਾਹ ਪ੍ਰਸ਼ਾਦ ਦੀ ਦੇਗ ਜੋ ਵਰਤਾਉਣ ਵਾਲਾ ਸਿੱਖ ਸੀ ਉਸ ਨੂੰ ਕਹਿਣ ਲੱਗੇ ਕਿ ਭਾਈ ਇਹਨਾਂ ਨੂੰ ਪੰਜ ਵਰਤਾਵੇ ਦੇਣੇ ਹਨ। ਇਹ ਪੰਜ ਜਣੇ ਆਏ ਹਨ, ਪਰ ਇਹ ਚਾਰ ਹੀ ਦੱਸ ਰਹੇ ਹਨ। ਪੰਜਵਾਂ ਇਹਨਾਂ ਦੇ ਨਾਲ ਇੱਕ ਸੱਪ ਵੀ ਆਇਆ ਹੈ। ਸਤਿਗੁਰਾਂ ਨੇ ਇਹਨਾਂ ਨੂੰ ਕਿਹਾ ਕਿ ਪੰਜਵਾਂ ਜੋ ਸੱਪ ਤੁਹਾਡੇ ਨਾਲ ਆਇਆ ਹੈ ਉਹ ਵੀ ਪਾਸ ਲੈ ਕੇ ਆਓ। ਸਤਿਗੁਰੂ ਜੀ ਕਹਿਣ ਲੱਗੇ ਕਿ ਸੱਪ ਜਿਸ ਨੂੰ ਇਹ ਘੜੇ ਵਿੱਚ ਬੰਦ ਕਰਕੇ ਲੈ ਕੇ ਆਏ ਹਨ, ਉਹ ਵੀ ਪਿਛਲੇ ਜਨਮ ਵਿੱਚ ਸਾਡਾ ਇੱਕ ਸਿੱਖ ਸੀ। ਇਸ ਨੂੰ ਹੰਕਾਰ ਦੇ ਕਾਰਨ ਵੱਡੇ ਫਣ ਵਾਲੇ ਸੱਪ ਦੀ ਜੋਨੀ ਮਿਲੀ ਹੈ। ਇੱਕ ਤਾਂ ਇਹ ਕਾਰਨ ਹੈ, ਦੂਜਾ ਕਾਰਨ ਇਹ ਹੈ ਕਿ ਦੂਜਾ ਇਹ ਗੁਰੂ ਘਰ ਦੀ ਮਾਇਆ ਚੋਰੀ ਕਰਦਾ ਸੀ, ਇਸ ਕਰਕੇ ਇਹਨੂੰ ਇਹ ਸੱਪ ਦੀ ਜੋਨੀ ਪ੍ਰਾਪਤ ਹੋਈ ਹੈ।
ਸਾਧ ਸੰਗਤ ਜੀ, ਬੰਦਾ ਹੰਕਾਰੀ ਹੋਵੇ ਉਸ ਨੂੰ ਵੀ ਸੱਪ ਦੀ ਜੋਨੀ ਪ੍ਰਾਪਤ ਹੁੰਦੀ ਹੈ, ਜਾਂ ਜਿਸ ਦੀ ਸੁਰਤੀ ਮਾਇਆ ਵਿੱਚ ਹੋਵੇ ਜ਼ਿਆਦਾ, ਉਸ ਨੂੰ ਸੱਪ ਦੀ ਜੋਨੀ ਪ੍ਰਾਪਤ ਹੁੰਦੀ ਹੈ। ਸਤਿਗੁਰੂ ਮਹਾਰਾਜ ਜੀ ਗੁਰਬਾਣੀ ਵਿੱਚ ਐਸਾ ਇਹ ਪ੍ਰਮਾਣ ਦਿੰਦੇ ਹਨ। ਰਾਜ ਮਿਲਕ ਸਿਕਦਾਰੀਆਂ ਰਸ ਭੋਗਣ ਵਿਸਥਾਰ। ਜੇ ਕਿਸੇ ਮਨੁੱਖ ਨੂੰ ਮੁਲਕਾਂ ਦੇ ਰਾਜ ਮਿਲੇ ਵੇ ਹੋਣ, ਬੇਅੰਤ ਜ਼ਮੀਨਾਂ ਦੀ ਮਾਲਕੀ ਉਸਦੇ ਪਾਸ ਹੋਵੇ ਤੇ ਉਸਦੇ ਪਾਸ ਸਰਦਾਰੀਆਂ ਵੀ ਬਣੀਆਂ ਹੋਣ, ਦੁਨੀਆ ਦੇ ਅਨੇਕਾਂ ਪਦਾਰਥਾਂ ਨੂੰ ਉਹ ਭੋਗਦਾ ਹੋਵੇ। ਮਹਾਰਾਜ ਜੀ ਆਖਦੇ ਨੇ, ਬਾਗ ਸੁਹਾਵੇ ਸੋਹਣੇ ਚੱਲੇ ਹੁਕਮ ਅਫਾਰ। ਜੇ ਉਸਦੇ ਪਾਸ ਸੋਹਣੇ ਸੁੰਦਰ ਬਾਗ ਹੋਣ ਤੇ ਜੇ ਇਹਨਾਂ ਸਾਰੇ ਪਦਾਰਥਾਂ ਦੀ ਮਲਕੀਅਤ ਦੇ ਕਾਰਨ ਉਹ ਹੰਕਾਰੀ ਹੋ ਜਾਵੇ ਤੇ ਉਸ ਦਾ ਹੁਕਮ ਹਰ ਕੋਈ ਮੰਨਦਾ ਹੋਵੇ, ਪਰ ਹੋਵੇ ਉਹ ਮਨੁੱਖ ਹੰਕਾਰੀ। ਮਹਾਰਾਜ ਜੀ ਆਖਦੇ ਨੇ, ਰੰਗ ਤਮਾਸੇ ਬਹੁ ਵਿਧੀ ਚਾਏ ਲੱਗ ਰਹਿਆ। ਜੇ ਉਹ ਦੁਨੀਆ ਦੇ ਕਈ ਕਿਸਮਾਂ ਦੇ ਰੰਗ ਤਮਾਸ਼ਿਆਂ ਵਿੱਚ ਲੱਗਿਆ ਹੋਇਆ ਹੈ, ਰੁੱਝਿਆ ਹੋਇਆ ਹੈ, ਬੜੇ ਚਾਅ ਦੇ ਨਾਲ ਰੰਗ ਤਮਾਸ਼ੇ ਮਾਣਦਾ ਹੈ। ਮਹਾਰਾਜ ਜੀ ਆਖਦੇ ਨੇ, ਚਿੱਤ ਨਾ ਆਇਓ ਪਾਰ ਬ੍ਰਹਮ ਤਾਂ ਸਰਬ ਕੀ ਜੂਨ ਗਿਆ। ਮਹਾਰਾਜ ਜੀ ਆਖਦੇ ਨੇ, ਇਤਨੀ ਐਸ਼ਵਰਜ ਉਸਦੇ ਪਾਸ ਹੋਣ ਦੇ ਬਾਵਜੂਦ ਜੇ ਉਹ ਪਾਰ ਬ੍ਰਹਮ ਅਕਾਲ ਪੁਰਖ ਵਾਹਿਗੁਰੂ ਨੂੰ ਚਿੱਤ ਨਹੀਂ ਕਰਦਾ, ਉਸ ਨੂੰ ਹਿਰਦੇ ਵਿੱਚ ਧਾਰਨ ਨਹੀਂ ਕਰਦਾ, ਵਾਹਿਗੁਰੂ ਨੂੰ ਯਾਦ ਨਹੀਂ ਕਰਦਾ, ਤਾਂ ਉਸ ਨੂੰ ਸੱਪ ਦੀ ਜੋਨੀ ਪ੍ਰਾਪਤ ਹੁੰਦੀ ਹੈ। ਜਾਣੀ ਇਤਨੀ ਜ਼ਿਆਦਾ ਐਸ਼ਵਰਜ ਪ੍ਰਾਪਤ ਹੋ ਕੇ ਜੋ ਹੰਕਾਰੀ ਬਣਿਆ ਹੋਇਆ ਹੈ, ਉਸ ਹੰਕਾਰੀ ਪੁਰਸ਼ ਨੂੰ ਸੱਪ ਦੀ ਜੋਨ ਪ੍ਰਾਪਤ ਹੁੰਦੀ ਹੈ। ਦੂਸਰਾ ਸਤਸੰਗ ਹੈ ਜੀ, ਜੇ ਕਿਸੇ ਦੀ ਬਿਰਤੀ ਮਾਇਆ ਵਿੱਚ ਲੱਗੀ ਰਹੇ ਤਾਂ ਉਸ ਨੂੰ ਵੀ ਸਰਪ ਦੀ ਜੋਨ ਪ੍ਰਾਪਤ ਹੁੰਦੀ ਹੈ। ਮਹਾਰਾਜ ਜੀ ਦਾ ਗੁਰਬਾਣੀ ਵਿੱਚ ਫਰਮਾਨ ਹੈ, ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਸਰਪ ਜੋਨ ਵਲ ਵਲ ਅਵਤਰੈ। ਵਲ ਵਲ ਭਾਵ ਕਿ ਵਾਰ-ਵਾਰ ਉਸ ਨੂੰ ਸੱਪ ਦੀ ਜੂਨ ਪ੍ਰਾਪਤ ਹੋਏਗੀ, ਜਿਸ ਦੀ ਸੁਰਤੀ ਅੰਤਮ ਸਮੇਂ ਦੇ ਵਿੱਚ ਮਾਇਆ ਦੇ ਵਿੱਚ ਰਹਿ ਜਾਏਗੀ। ਸੋ ਇਸ ਕਰਕੇ ਸਤਿਗੁਰ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਭਾਈ ਅੰਤ ਦੇ ਸਮੇਂ ਵਿੱਚ ਆਪਣੀ ਸੁਰਤੀ ਬਿਰਤੀ ਨੂੰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਹੀ ਜੋੜਨਾ ਚਾਹੀਦਾ ਹੈ, ਤਾਂ ਕਿ ਸਾਡਾ ਉਧਾਰ ਹੋ ਜਾਵੇ, ਅਸੀਂ ਵਾਹਿਗੁਰੂ ਦੇ ਚਰਨਾਂ ਵਿੱਚ ਸਮਾ ਜਾਈਏ। ਸੋ ਸਾਧ ਸੰਗਤ ਜੀ, ਸਤਿਗੁਰ ਮਹਾਰਾਜ ਜੀ ਨੇ ਉਹਨਾਂ ਗੁਰਸਿੱਖਾਂ ਨੂੰ ਆਖਿਆ, ਉਹ ਘੜੇ ਵਿੱਚ ਜਿਹੜਾ ਸੱਪ ਪਿਆ ਹੋਇਆ ਹੈ ਉਸ ਨੂੰ ਘੜੇ ਸਮੇਤ ਸਾਡੇ ਪਾਸ ਲੈ ਕੇ ਆਓ। ਫਿਰ ਇਸ ਸੱਪ ਨੇ ਘੜੇ ਤੋਂ ਬਾਹਰ ਆ ਕੇ ਸਤਸੰਗਤ ਦੇ ਅਤੇ ਸਤਿਗੁਰਾਂ ਦੇ ਦਰਸ਼ਨ ਕੀਤੇ ਹਨ। ਫਿਰ ਸਤਿਗੁਰਾਂ ਨੇ ਇੱਕ ਸੇਵਕ ਭੇਜ ਕੇ ਅੰਮ੍ਰਿਤਸਰ ਸਰੋਵਰ ਵਿੱਚੋਂ ਜਲ ਮੰਗਾਇਆ ਹੈ ਅਤੇ ਇਸ ਸੱਪ ਦੇ ਸਰੀਰ 'ਤੇ ਛਿੜਕਣਾ ਕੀਤਾ ਹੈ। ਉਸੇ ਵਕਤ ਇਸ ਸੱਪ ਨੇ ਆਪਣਾ ਸਰੀਰ ਛੱਡ ਦਿੱਤਾ ਅਤੇ ਇਸ ਦੇ ਸਰੀਰ ਵਿੱਚੋਂ ਬਹੁਤ ਤੇਜ਼ ਪ੍ਰਕਾਸ਼ ਨਿਕਲਿਆ ਅਤੇ ਉੱਥੋਂ ਨਿਕਲ ਕੇ ਇਹ ਤੇਜ਼ ਪ੍ਰਕਾਸ਼ ਸੱਚਖੰਡ ਨੂੰ ਚਲਾ ਗਿਆ।
ਤੇ ਇਸ ਦੇ ਸਾਰੇ ਪਾਪ ਕੱਟੇ ਗਏ। ਸੋ ਸਾਧ ਸੰਗਤ ਜੀ, ਇਹ ਅੰਮ੍ਰਿਤਸਰ ਸਰੋਵਰ ਦੀ ਮਹਾਨਤਾ ਹੈ। ਅੰਮ੍ਰਿਤਸਰ ਸਰੋਵਰ ਵਿੱਚ ਜਿਹੜਾ ਇਸ਼ਨਾਨ ਕਰਦਾ ਹੈ ਸਾਧ ਸੰਗਤ ਜੀ, ਰਾਮਦਾਸ ਸਰੋਵਰ ਨਹਾਤੇ, ਸਭ ਉਤਰੇ ਪਾਪ ਕਮਾਤੇ, ਨਿਰਮਲ ਹੋਏ ਕਰ ਇਸ਼ਨਾਨਾ, ਗੁਰ ਪੂਰੇ ਕੀਨੇ ਦਾਨਾ, ਸਭ ਕੁਸਲ ਖੇਮ ਪ੍ਰਭ ਧਾਰੇ, ਸਹੀ ਸਲਾਮਤ ਸਭ ਥੋਕ ਉਬਾਰੇ, ਗੁਰ ਕਾ ਸ਼ਬਦ ਵਿਚਾਰੇ। ਰਹਾਉ। ਸਾਧ ਸੰਗ ਮਲ ਲਾਥੀ, ਪਾਰ ਬ੍ਰਹਮ ਭਇਓ ਸਾਥੀ, ਨਾਨਕ ਨਾਮ ਧਿਆਇਆ, ਆਦਿ ਪੁਰਖ ਪ੍ਰਭ ਪਾਇਆ। ਸਾਧ ਸੰਗਤ ਜੀ, ਅਸੀਂ ਆਪਣੇ ਘਰ ਵੀ ਜਦੋਂ ਇਸ਼ਨਾਨ ਕਰਦੇ ਹਾਂ ਤਾਂ ਅਸੀਂ ਆਪਣੇ ਮਨ ਦਾ ਇਸ਼ਨਾਨ ਅੰਮ੍ਰਿਤਸਰ ਦੀ ਧਰਤੀ ਤੇ ਅਸੀਂ ਲੈ ਜਾਈਏ। ਸਾਧ ਸੰਗਤ ਜੀ, ਇੱਥੋਂ ਅਸੀਂ ਜਲ ਦਾ ਡੱਬਾ ਆਪਣੇ ਸਰੀਰ ਉੱਪਰ ਜਦੋਂ ਪਾਉਂਦੇ ਹਾਂ ਤਾਂ ਸਾਨੂੰ ਇਹ ਸ਼ਬਦ ਪੜ੍ਹ ਲੈਣਾ ਚਾਹੀਦਾ ਹੈ, ਤਾਂ ਕਰਕੇ ਸਾਡੀ ਸੁਰਤ ਅੰਮ੍ਰਿਤਸਰ ਵਿਖੇ ਚਲੀ ਜਾਵੇ ਤੇ ਸਾਨੂੰ ਸਰੋਵਰ ਦੇ ਇਸ਼ਨਾਨ ਕਰਨ ਦਾ ਸਾਨੂੰ ਫਲ ਪ੍ਰਾਪਤ ਹੋ ਜਾਵੇ। ਸਾਧ ਸੰਗਤ ਜੀ, ਸਤਿਗੁਰੂ ਮਹਾਰਾਜ ਜੀ ਸਿੱਧੀ ਵੀ ਕਿਰਪਾ ਕਰ ਸਕਦੇ ਸਨ, ਪਰ ਸਤਿਗੁਰੂ ਮਹਾਰਾਜ ਜੀ ਨੇ ਅੰਮ੍ਰਿਤਸਰ ਸਰੋਵਰ ਦਾ ਜਲ ਮੰਗਾਇਆ, ਉਸ ਸੱਪ ਦਾ ਉਧਾਰ ਕੀਤਾ। ਸਾਧ ਸੰਗਤ ਜੀ, ਇਸ ਮਹਾਰਾਜ ਜੀ ਨੇ ਅੰਮ੍ਰਿਤਸਰ ਸਰੋਵਰ ਦੇ ਜਲ ਦੀ ਮਹਾਨਤਾ ਵੀ ਪ੍ਰਗਟ ਕਰਨੀ ਸੀ। ਸਾਧ ਸੰਗਤ ਜੀ, ਇਹ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਭਾਈ ਜੇ ਸਾਨੂੰ ਐਸ਼ਵਰਜ ਪ੍ਰਾਪਤ ਹੋਵੇ, ਸਾਡੇ ਪਾਸ ਅਮੀਰੀ ਹੋਵੇ, ਸਾਨੂੰ ਉਸ ਦਾ ਹੰਕਾਰ ਨਹੀਂ ਕਰਨਾ ਚਾਹੀਦਾ ਹੈ। ਦੂਜੀ ਸਿੱਖਿਆ ਇਹ ਮਿਲਦੀ ਹੈ, ਗੁਰੂ ਘਰ ਦਾ ਜੋ ਮਾਇਆ ਹੈ, ਭੇਟਾ ਹੈ, ਉਹ ਸਾਨੂੰ ਉਸ ਵਿੱਚੋਂ ਇੱਕ ਪੰਜੀ ਵੀ ਨਹੀਂ ਖਾਣੀ ਚਾਹੀਦੀ। ਸਾਧ ਸੰਗਤ ਜੀ, ਇੱਕ ਇੱਕ ਪੈਸੇ ਦਾ ਹਿਸਾਬ ਰੱਖ ਕੇ ਗੁਰੂ ਦੀ ਮਾਇਆ ਗੁਰੂ ਨੂੰ ਸਮਰਪਿਤ ਕਰਨੀ ਚਾਹੀਦੀ ਹੈ। ਜਿਸ ਤਰ੍ਹਾਂ ਦੇ ਉਹ ਜਿਹੜੇ ਚਾਰੇ ਸਿੱਖ ਆਏ ਸਨ, ਉਹ ਵੀ ਮਸੰਦ ਸਨ, ਉਹ ਇੱਕ ਕਾਣੀ ਕੌਡੀ ਵੀ ਆਪਣੇ ਪਾਸ ਨਹੀਂ ਰੱਖਦੇ ਸਨ, ਲੇਕਿਨ ਇਹ ਜਿਹੜਾ ਸੱਪ ਬਣਿਆ ਹੋਇਆ ਸਿੱਖ ਸੀ, ਇਹ ਮਾਇਆ ਆਪਣੇ ਪਾਸ ਲੁਕੋ ਕੇ ਰੱਖਦਾ ਸੀ, ਗੁਰੂ ਕੀ ਮਾਇਆ ਨਾਲ ਠੱਗੀ ਮਾਰਦਾ ਸੀ। ਸਾਧ ਸੰਗਤ ਜੀ, ਇਸੇ ਕਰਕੇ ਇਸ ਨੂੰ ਸੱਪ ਦੀ ਜੂਨ ਪ੍ਰਾਪਤ ਹੋਈ ਹੈ। ਇਹ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਸਾਧ ਸੰਗਤ ਜੀ, ਗੁਰੂ ਦੀ ਮਾਇਆ ਗੁਰੂ ਨੂੰ ਸਮਰਪਿਤ ਕਰਨੀ ਚਾਹੀਦੀ ਹੈ। ਵੈਸੇ ਤਾਂ ਮਸੰਦ ਪ੍ਰਥਾ ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਇਹ ਬੰਦ ਕਰਵਾਈ ਸੀ। ਉਸ ਸਮੇਂ ਵੀ, ਦਸਵੇਂ ਪਾਤਸ਼ਾਹ ਦੇ ਸਮੇਂ ਵੀ ਬਹੁਤ ਸਾਰੇ ਮਸੰਦ ਗੁਰੂ ਘਰ ਦੀ ਮਾਇਆ ਨਾਲ ਠੱਗੀ ਮਾਰਦੇ ਸਨ। ਜਿਵੇਂ ਦਸ ਹਜ਼ਾਰ ਇਕੱਠਾ ਕੀਤਾ ਤਾਂ ਪੰਜ ਹਜ਼ਾਰ ਆਪਣੀ ਜੇਬ ਵਿੱਚ ਪਾ ਲਿਆ, ਪੰਜ ਹਜ਼ਾਰ ਗੁਰੂ ਨੂੰ ਭੇਟਾ ਕਰ ਦਿੱਤਾ, ਲਓ ਮਹਾਰਾਜ ਜੀ, ਦਸਵੰਧ ਦੀ ਮਾਇਆ ਇਕੱਠੀ ਕਰਕੇ ਅਸੀਂ ਲੈ ਆਏ ਗੁਰਸਿੱਖਾਂ ਦੇ ਘਰਾਂ ਤੋਂ। ਸਾਧ ਸੰਗਤ ਜੀ, ਇਹ ਠੱਗੀ ਚੱਲਦੀ ਸੀ। ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਇਸੇ ਕਰਕੇ ਇਹ ਮਸੰਦ ਪ੍ਰਥਾ ਬੰਦ ਕਰਵਾਈ ਹੈ। ਪਰ ਲੇਕਿਨ ਪਤਾ ਨਹੀਂ ਅਸੀਂ ਕਿਹੜੀ ਮਰਿਆਦਾ ਦੇ ਨਾਲ ਸਾਧ ਸੰਗਤ ਜੀ ਦੁਬਾਰੇ ਅਸੀਂ ਉਗਰਾਹੀਆਂ ਕਰਦੇ ਹਾਂ। ਅਸੀਂ ਉਹੀ ਮਸੰਦ ਪ੍ਰਥਾ ਲਿਆਂਦੀ। ਅਸੀਂ ਜਗ੍ਹਾ ਜਗ੍ਹਾ ਦੇ ਉੱਪਰ ਜਾ ਕੇ ਉਗਰਾਹੀਆਂ ਕਰਦੇ ਹਾਂ ਕਿ ਗੁਰੂ ਘਰ ਨੂੰ ਮਾਇਆ ਦੀ ਲੋੜ ਹੈ ਜੀ। ਗੁਰੂ ਤੇ ਗੁਰੂ ਨੂੰ ਮਾਇਆ ਦੀ ਲੋੜ ਨਹੀਂ ਹੁੰਦੀ, ਗੁਰੂ ਤਾਂ ਦਾਤਾ ਹੁੰਦਾ ਹੈ। ਸਾਧ ਸੰਗਤ ਜੀ, ਇਹ ਪ੍ਰਥਾ ਸ਼੍ਰੋਮਣੀ ਕਮੇਟੀ ਨੇ ਨਹੀਂ ਚਲਾਈ ਹੋਈ। ਸ਼੍ਰੋਮਣੀ ਕਮੇਟੀ ਕੋਈ ਉਗਰਾਹੀ ਨਹੀਂ ਕਰਦੀ, ਅਰਾੜਾ ਸਾਹਿਬ ਦੀ ਸੰਪਰਦਾਇ ਕੋਈ ਉਗਰਾਹੀ ਨਹੀਂ ਕਰਦੀ। ਸਾਧ ਸੰਗਤ ਜੀ, ਅਸੀਂ ਇੱਕ ਇੱਕ ਕਲੋਨੀਆਂ ਦੇ ਗੁਰਦੁਆਰਿਆਂ ਨੇ ਹੀ ਇਹ ਰਿਵਾਜ ਚਲਾਇਆ ਹੋਇਆ ਹੈ ਕਿ ਮਾਇਆ ਅਸੀਂ ਇਕੱਠੀ ਕਰੀਏ। ਸਾਧ ਸੰਗਤ ਜੀ, ਇਹ ਪ੍ਰਥਾ ਦਸਵੇਂ ਪਾਤਸ਼ਾਹ ਮਹਾਰਾਜ ਨੇ ਇਸੇ ਕਰਕੇ ਬੰਦ ਕਰਵਾਈ ਹੈ ਕਿਉਂਕਿ ਸਿੱਖਾਂ ਵਿੱਚ ਮਾਇਆ ਇਕੱਠੀ ਕਰਦੇ ਕਰਦੇ ਵਿਕਾਰ ਆ ਜਾਂਦੇ ਹਨ ਤੇ ਇਸ ਕਰਕੇ ਉਹ ਸਿੱਖਾਂ ਨੂੰ ਫਿਰ ਟੇਢੀਆਂ ਜੂਨਾਂ ਵਿੱਚ ਜਾਣਾ ਪੈਂਦਾ ਹੈ। ਸਾਧ ਸੰਗਤ ਜੀ, ਇਸ ਕਰਕੇ ਸਾਨੂੰ ਗੁਰੂ ਦੀ ਸਿੱਖਿਆ ਦੇ ਉੱਪਰ ਚੱਲਣਾ ਚਾਹੀਦਾ ਹੈ, ਗੁਰੂ ਦੀ ਗੱਲ ਸਾਨੂੰ ਮੰਨਣੀ ਚਾਹੀਦੀ ਹੈ। ਇਸ ਕਰਕੇ ਇਹ ਸਾਨੂੰ ਉਗਰਾਹੀਆਂ ਜਾਣੀ ਮਾਇਆ ਮਸੰਦਾਂ ਦੇ ਰੂਪ ਵਿੱਚ ਇਕੱਠੀ ਕਰਨੀ, ਇਹ ਸਤਿਗੁਰ ਮਹਾਰਾਜ ਜੀ ਨੇ ਸਾਨੂੰ ਮਨ੍ਹਾ ਕੀਤਾ ਹੈ। ਹੋਰ ਜਿਹੜੀ ਠੱਗੀ ਹੈ ਸਾਧ ਸੰਗਤ ਜੀ, ਅਸੀਂ ਆਪਣਾ ਜੋ ਦਸਵੰਧ ਨਹੀਂ ਕੱਢਦੇ, ਇਹ ਵੀ ਗੁਰੂ ਦਾ ਦਸਵੰਧ ਹੁੰਦਾ ਹੈ। ਸਾਧ ਸੰਗਤ ਜੀ, ਦਸਵੰਧ ਕੱਢਣਾ ਇਸ ਕਰਕੇ ਅਤ ਜ਼ਰੂਰੀ ਹੈ। ਦਸਵੰਧ ਦੀ ਮਾਇਆ ਅਸੀਂ ਅਗਰ ਆਪਣੇ ਕੋਲ ਰੱਖਾਂਗੇ, ਉਹ ਵੀ ਗੁਰੂ ਕੀ ਮਾਇਆ ਦੇ ਨਾਲ ਠੱਗੀ ਮਾਰਨ ਦੇ ਬਰਾਬਰ ਹੀ ਹੈ, ਉਹ ਵੀ ਗੁਰੂ ਕੀ ਮਾਇਆ ਦੀ ਇੱਕ ਕਿਸਮ ਦੀ ਚੋਰੀ ਹੀ ਹੈ। ਇਸ ਕਰਕੇ ਸਾਨੂੰ ਇਹ ਸਿੱਖਿਆ ਮਿਲਦੀ ਹੈ ਇਸ ਸਾਖੀ ਤੋਂ ਕਿ ਅਸੀਂ ਦਸਵੰਧ ਕੱਢੀਏ, ਅਸੀਂ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਜਿਸ ਤਰ੍ਹਾਂ ਇਹ ਚਾਰੇ ਸਿੱਖ ਆਏ, ਇਹਨਾਂ ਦੀ ਕਲਿਆਣ ਹੋਈ, ਇਹਨਾਂ ਦੇ ਸਦਕਾ ਸਾਧ ਸੰਗਤ ਜੀ ਉਹ ਜਿਹੜਾ ਸੱਪ ਬਣਿਆ ਹੋਇਆ ਸਿੱਖ ਸੀ ਉਸ ਦੀ ਵੀ ਕਲਿਆਣ ਹੋਈ। ਇਹ ਤਾਂ ਚਾਰੇ ਸਿੱਖ ਗੁਰਮੁਖ ਸਨ, ਇਹ ਉਹ ਸੱਪ ਨੂੰ ਲੈ ਆਏ। ਸਾਧ ਸੰਗਤ ਜੀ, ਗੁਰੂ ਦੇ ਚਰਨਾਂ ਵਿੱਚ ਲੈ ਆਏ ਤੇ ਗੁਰੂ ਸਾਹਿਬ ਨੇ ਉਸ ਦਾ ਉਧਾਰ ਕਰ ਦਿੱਤਾ। ਸਾਧ ਸੰਗਤ ਜੀ, ਹੁਣ ਬੇਅੰਤ ਐਸੇ ਜੋ ਸਿੱਖ ਠੱਗੀਆਂ ਮਾਰਦੇ ਹਨ, ਉਹਨਾਂ ਨੂੰ ਕੌਣ ਲੈ ਕੇ ਆਏਗਾ ਗੁਰੂ ਦੀ ਹਜ਼ੂਰੀ ਵਿੱਚ? ਇਸ ਕਰਕੇ ਸਾਧ ਸੰਗਤ ਜੀ, ਬਹੁਤ ਮੁਸ਼ਕਲ ਬਣੀ ਹੋਈ ਹੈ ਤੇ ਸਾਨੂੰ ਗੁਰੂ ਦੀ ਸਿੱਖਿਆ ਨੂੰ ਮੰਨਣਾ ਚਾਹੀਦਾ ਹੈ ਤੇ ਤਾਂ ਕਰਕੇ ਅਸੀਂ ਆਪਣੇ ਜੀਵਨ ਨੂੰ ਸਫਲਾ ਕਰ ਲਈਏ, ਸਾਡਾ ਉਧਾਰ ਹੋਵੇ ਤੇ ਸਾਨੂੰ ਮੁਕਤੀ ਦੀ ਦਾਤ ਪ੍ਰਾਪਤ ਹੋਵੇ। ਤੇ ਇਹ ਸਾਨੂੰ ਇਸ ਤੋਂ ਸਿੱਖਿਆ ਮਿਲਦੀ ਹੈ। ਬੋਲਦਿਆਂ ਤੋਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹਨ। ਸਾਧ ਸੰਗਤ ਜੀ, ਖਿਮਾ ਬਖਸ਼ਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।